ਇਹ ਵੱਡੀ ਖਬਰ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਕੋਲ ਹਲੇ ਵੀ ਪੁਰਾਣੇ ਨੋਟ, ਯਾਨੀ ਕਿ 500 ਅਤੇ 1000 ਰੁਪਏ ਦੇ ਨੋਟ ਪਏ ਨੇ, ਜਿਹੜੇ ਕਿ ਨੋਟਬੰਦੀ 2016 ਦੌਰਾਨ ਬੰਦ ਕਰ ਦਿੱਤੇ ਗਏ ਸੀ। ਆਰਬੀਆਈ ਦੇ ਵੱਲੋਂ ਇਹ ਇੱਕ ਨਵਾਂ ਨਿਯਮ ਤੇ ਇੱਕ ਸ਼ਰਤ ਰੱਖੀ ਗਈ ਹੈ ਕਿ ਜਿਹੜੇ ਵੀ ਲੋਕਾਂ ਦੇ ਕੋਲ 500 ਅਤੇ 1000 ਦੇ ਪੁਰਾਣੇ ਨੋਟ ਨੇ, ਉਹ ਹੁਣ ਬਦਲੇ ਜਾ ਸਕਦੇ ਨੇ ਤੇ ਬਦਲਣ ਦਾ ਇਹ ਆਖਰੀ ਮੌਕਾ ਹੈ, ਇਸ ਮੌਕੇ ਨੂੰ ਨਾ ਗਵਾਇਆ ਜਾਵੇ। ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਸ਼ਰਤਾਂ ਦੇ ਮੁਤਾਬਕ ਇਹ ਪੈਸੇ ਬਦਲੇ ਜਾਣਗੇ। ਹੁਣ ਉਹ ਸ਼ਰਤਾਂ ਕਿਹੜੀਆਂ ਹੋਣਗੀਆਂ? ਉਹ ਸ਼ਰਤਾਂ ਨੇ ਕਿ ਤੁਹਾਨੂੰ ਆਪਣਾ ਇੱਕ ਪਹਿਚਾਣ ਪੱਤਰ ਦੇਣਾ ਹੋਵੇਗਾ, ਇੱਕ ਢੁਕਵਾਂ ਜਿਹੜਾ ਜਵਾਬ ਹੈ ਉਹ ਦੇਣਾ ਹੋਵੇਗਾ ਕਿ ਆਖਰਕਾਰ ਤੁਸੀਂ ਹੁਣ ਤੱਕ ਆਪਣੇ ਕੋਲ ਇਹ ਨੋਟਬੰਦੀ ਵਾਲੇ ਪੈਸੇ ਕਿਉਂ ਰੱਖੇ ਸਨ, ਕੋਈ ਵਿਰਾਸਤ ਸੀ ਜਾਂ ਕੋਈ ਕਾਨੂੰਨੀ ਸਮਝੌਤਾ ਸੀ। ਉਸ ਤੋਂ ਇਲਾਵਾ ਆਪਣਾ ਪਹਿਚਾਣ ਪੱਤਰ ਦੇਣਾ ਹੋਵੇਗਾ, ਜ਼ਰੂਰੀ ਕਾਗਜ਼ਾਤ ਦੇਣੇ ਹੋਣਗੇ ਕਿ ਜਿਹੜੀਆਂ ਸ਼ਰਤਾਂ ਦੇ ਮੁਤਾਬਕ ਤੁਸੀਂ ਉਹ ਪੈਸੇ ਵਾਪਸ ਕਰਨੇ ਨੇ, ਯਾਨੀ ਕਿ ਇੱਕ ਢੁਕਵਾਂ ਰੀਜ਼ਨ ਤੁਹਾਡੇ ਕੋਲ ਹੋਣਾ ਚਾਹੀਦਾ, ਇੱਕ ਕਾਰਨ ਹੋਣਾ ਚਾਹੀਦਾ ਹੈ ਤਾਂ ਜੋ ਆਰਬੀਆਈ ਨੂੰ ਤੁਸੀਂ ਦੱਸ ਸਕੋ ਕਿ ਤੁਸੀਂ ਕਿਉਂ ਆਪਣੇ ਕੋਲ ਨੋਟਬੰਦੀ ਵਾਲੇ ਜਿਹੜੇ ਪੈਸੇ ਨੇ 500 ਤੇ 1000 ਦੇ ਨੋਟ ਰੱਖੇ ਨੇ, ਕਿਉਂਕਿ ਫਿਰ ਉਹ ਕਿਸੇ ਕੰਮ ਦੇ ਨਹੀਂ ਰਹੇ ਸੀ। ਜਦੋਂ 2016 ਦੇ ਵਿੱਚ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਨੋਟਬੰਦੀ ਦਾ, ਤੇ ਇਹ ਐਲਾਨ ਕੀਤਾ ਗਿਆ ਸੀ ਕਿ ਭ੍ਰਸ਼ਟਾਚਾਰ ਨੂੰ ਤੇ ਕਾਲੇ ਧਨ ਨੂੰ ਵਾਪਸ ਲਿਆਂਦਾ ਜਾਵੇਗਾ, ਕਾਲੇ ਧਨ ਤੇ ਭ੍ਰਸ਼ਟਾਚਾਰ ਤੇ ਰੋਕ ਲੱਗੇਗੀ। ਸੋ ਤਮਾਮ ਉਸ ਵੇਲੇ ਵੀ ਲੋਕਾਂ ਨੂੰ ਇੱਕਦਮ ਨੋਟਬੰਦੀ ਤੋਂ ਬਾਅਦ ਮੁਸ਼ਕਿਲਾਂ ਆਈਆਂ ਸਨ। ਮੁਸ਼ਕਿਲਾਂ ਦੇ ਵਿੱਚ ਕਾਫੀ ਲੋਕਾਂ ਦੇ ਸਵਾਲ ਵੀ ਸਨ, ਲੋਕ ਨਿਰਾਸ਼ ਵੀ ਸਨ ਤੇ ਕੁਝ ਲੋਕਾਂ ਨੇ ਵਿਰੋਧ ਕੀਤਾ ਤੇ ਕੁਝ ਲੋਕਾਂ ਨੇ ਖੁਸ਼ੀ ਵੀ ਪ੍ਰਗਟਾਈ ਸੀ ਕਿ ਜਿਹੜਾ ਬਾਹਰੋਂ ਵੀ ਕਾਲਾ ਧਨ ਉਹ ਵੀ ਹੁਣ ਭਾਰਤ ਦੇ ਵਿੱਚ ਆਵੇਗਾ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ, ਮੋਦੀ ਸਰਕਾਰ ਦੇ ਵੱਲੋਂ ਨਾਅਰਾ ਦਿੱਤਾ ਗਿਆ ਸੀ, ਇਹ ਪ੍ਰਚਾਰ ਕੀਤਾ ਗਿਆ ਸੀ ਕਿ ਹੁਣ ਨੋਟਬੰਦੀ ਤਾਂ ਕੀਤੀ ਗਈ ਹੈ ਤਾਂ ਜਿਹੜਾ ਕਾਲਾ ਧਨ ਵਿਦੇਸ਼ਾਂ ਦੇ ਵਿੱਚ ਹੈ ਉਸ ਨੂੰ ਬਾਹਰ ਤੋਂ ਭਾਰਤ ਲਿਆਂਦਾ ਜਾਵੇਗਾ। ਤਾਂ ਤਮਾਮ ਇਹ ਖਬਰ ਇੱਕ ਵਾਇਰਲ ਹੋ ਰਹੀ ਹੈ, ਇਸ ਖਬਰ ਦੀ ਸੱਚ ਹੈ ਜਾਂ ਨਹੀਂ ਇਹ ਵੀ ਜਾਣਨਾ ਬੇਹੱਦ ਜ਼ਰੂਰੀ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ PBI fact check ਦੇ ਵੱਲੋਂ ਇਸ ਖਬਰ ਨੂੰ ਝੂਠਾ ਯਾਨੀ ਕਿ ਫਰਜ਼ੀ ਦੱਸਿਆ ਗਿਆ। ਉਹਨਾਂ ਨੇ ਸਾਫ਼-ਸਾਫ਼ ਲਿਖਿਆ ਹੈ ਕਿ ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਆਰਬੀਆਈ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਪੁਰਾਣੇ ਹੁਣ 500 ਅਤੇ 1000 ਰੁਪਏ ਦੇ ਨੋਟ ਨੇ, ਉਹ ਇੱਕ ਆਖਰੀ ਮੌਕਾ ਹੈ ਲੋਕਾਂ ਕੋਲ ਸ਼ਰਤਾਂ ਦੇ ਮੁਤਾਬਕ ਵਾਪਸ ਕਰਨ ਦਾ, ਬਦਲਾਉਣ ਦਾ। ਪਰ ਇਹ ਨਿਊਜ਼ ਹੈ ਜਿਹੜੀ, ਇਹ ਖਬਰ ਹੈ, ਇਹ ਝੂਠੀ ਹੈ, ਫਰਜ਼ੀ ਹੈ, ਜਦਕਿ ਆਰਬੀਆਈ ਦੇ ਵੱਲੋਂ ਅਜਿਹਾ ਕੋਈ ਵੀ ਨਿਯਮ ਲਾਗੂ ਨਹੀਂ ਕੀਤਾ ਗਿਆ। ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ, ਕੋਈ ਘੁਟਾਲਾ ਹੋ ਸਕਦਾ, ਕੋਈ ਸਕੈਮ ਹੋ ਸਕਦਾ ਹੈ। ਤਾਂ ਫੈਕਟ ਚੈੱਕ, PBI fact check ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਰਬੀਆਈ ਦੀ ਓਰੀਜਨਲ ਵੈਬਸਾਈਟ rbi.org.in ਤੇ ਜਾ ਕੇ, .com ਤੇ ਜਾ ਕੇ ਸਰਚ ਕਰਨ ਕਿ RBI ਦੇ ਵੱਲੋਂ ਕੁਝ ਅਜਿਹੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਜਾਂ ਨਹੀਂ, ਜਾਂ ਫਿਰ ਬੈਂਕਾਂ ਦੇ ਵਿੱਚ ਜਾ ਕੇ ਉਹ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ ਕਿ ਕਿਸ ਤਰੀਕੇ ਦੀਆਂ RBI ਦੇ ਵੱਲੋਂ ਜਿਹੜੀਆਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਪਰ ਇਸ ਖਬਰ ਨੂੰ PBI fact check ਦੇ ਵੱਲੋਂ ਬਿਲਕੁਲ ਝੂਠਾ ਤੇ ਫਰਜ਼ੀ ਦੱਸਿਆ ਜਾ ਰਿਹਾ। ਸੋ ਲੋਕਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਨੂੰ ਕੋਈ ਵੀ ਅਜਿਹੀ ਜਾਣਕਾਰੀ ਮਿਲਦੀ ਹੈ, ਕੋਈ ਖਬਰ ਵਾਇਰਲ ਹੁੰਦੀ ਹੈ, ਤਾਂ ਉਸ ਖਬਰ ਦੀ ਪਹਿਲਾਂ ਪੁਸ਼ਟੀ ਕੀਤੀ ਜਾਵੇ। ਖਬਰ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਕੋਈ ਐਕਸ਼ਨ ਲਿਆ ਜਾਵੇ। ਤੁਸੀਂ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕਰ ਸਕਦੇ ਹੋ, ਉਹਨਾਂ ਦੇ ਆਫਿਸ ਦਫ਼ਤਰ ਦੇ ਵਿੱਚ ਜਾ ਕੇ ਗੱਲਬਾਤ ਕਰ ਸਕਦੇ ਹੋ। ਕਿਸੇ ਅਥੈਂਟਿਸਿਟੀ ਤੋਂ ਬਿਨਾਂ ਤੁਸੀਂ ਕੋਈ ਵੀ ਕਦਮ ਨਹੀਂ ਚੁੱਕਣਾ, ਕਿਉਂਕਿ ਅੱਜ ਕੱਲ੍ਹ ਹਰ ਇੱਕ ਤਰੀਕੇ ਨਾਲ ਸ਼ਾਤਰ ਠੱਗਾਂ ਦੇ ਵੱਲੋਂ ਵੱਡੇ ਵੱਡੇ ਸਕੈਮ ਕੀਤੇ ਜਾ ਰਹੇ ਨੇ। ਸੋ ਪਹਿਲਾਂ ਹਨੀ ਟਰੈਪ ਲਗਾ ਕੇ ਸਕੈਮ ਕੀਤੇ ਜਾ ਰਹੇ ਸੀ, ਤਾਂ ਕਿਸੇ ਨੂੰ ਲਿੰਕ ਭੇਜਿਆ ਜਾਂਦਾ, ਕਿਸੇ ਤੋਂ ਪੈਸੇ ਮੰਗੇ ਜਾਂਦੇ ਨੇ। ਤਮਾਮ ਤਰੀਕੇ ਦੇ ਠੱਗ ਨੇ ਜਿਹੜੇ ਸ਼ਾਤਰ ਠੱਗ ਨੇ, ਕਿਸੇ ਵੀ ਤਰੀਕੇ ਨਾਲ ਇਹ ਲੋਕਾਂ ਨੂੰ ਬੇਵਕੂਫ ਬਣਾ ਕੇ, ਲੋਕਾਂ ਦੇ ਇਮੋਸ਼ਨਸ ਦਾ, ਉਹਨਾਂ ਦੀ ਮਜਬੂਰੀਆਂ ਦਾ ਫਾਇਦਾ ਚੱਕ ਕੇ ਉਹਨਾਂ ਨੂੰ ਲੁੱਟਦੇ ਨੇ ਤੇ ਬਹੁਤ ਵੱਡੇ ਪੱਧਰ ਤੇ ਸਕੈਮ ਕਰਦੇ ਨੇ। ਸੋ ਇਹ ਖਬਰ ਨੂੰ PBI ਦੇ ਵੱਲੋਂ ਝੂਠਾ ਦੱਸਿਆ ਗਿਆ ਹੈ ਤੇ RBI ਦੇ ਵੱਲੋਂ ਵੀ ਇਸ ਬਾਰੇ ਹਾਲੇ ਕੋਈ ਜਾਣਕਾਰੀ ਜਾਂ ਕੋਈ ਬਿਆਨ ਸਾਹਮਣੇ ਨਹੀਂ ਆਇਆ। ਸੋ ਅਜਿਹੀ ਖਬਰ ਤੇ ਯਕੀਨ ਕਰਨ ਤੋਂ ਪਹਿਲਾਂ ਉਸ ਦੀ ਪੁਖਤਾ ਜਾਂਚ ਪੜਤਾਲ ਕਰਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹ ਕੋਈ ਛੋਟੀ-ਮੋਟੀ ਗੱਲ ਨਹੀਂ ਹੈ। ਬਹੁਤ ਸਾਰੇ ਲੋਕਾਂ ਕੋਲ ਹੋ ਸਕਦਾ ਹੈ ਉਸ ਵੇਲੇ ਦੇ 2016 ਦੇ ਜਿਹੜੇ ਨੋਟ ਬੰਦ ਕਰ ਦਿੱਤੇ ਗਏ ਸੀ, ਉਹ ਪਏ ਹੋਣ। ਪਰ ਜੇਕਰ ਤੁਸੀਂ ਕੋਈ ਵੀ ਬੈਂਕ ਦੇ ਮੁਤਾਬਕ, RBI ਦੇ ਮੁਤਾਬਕ ਉਸ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਓਰੀਜਨਲ ਵੈਬਸਾਈਟ ਤੇ ਜਾਣਕਾਰੀ ਲਓ, ਸੰਬੰਧਿਤ ਅਦਾਰੇ ਕੋਲ ਜਾਓ, ਬੈਂਕ ਦੇ ਕੋਲ ਜਾ ਕੇ ਜਾਣਕਾਰੀ ਹਾਸਲ ਕਰੋ, ਕਿਉਂਕਿ ਉੱਥੋਂ ਤੁਹਾਨੂੰ ਸਹੀ ਅਤੇ ਸਟੀਕ ਜਾਣਕਾਰੀ ਮਿਲੇਗੀ। ਹਰ ਖਬਰ ਦੀ ਪੁਸ਼ਟੀ ਕਰੋ, ਹਰ ਖਬਰ ਦੇ ਤੱਥ ਤੱਕ ਜਾਓ, ਤਾਂ ਜੋ ਤੁਹਾਡੇ ਨਾਲ ਕੋਈ ਵੀ ਕਿਸੇ ਵੀ ਤਰੀਕੇ ਦਾ ਸਕੈਮ ਨਾ ਹੋ ਸਕੇ। ਉਮੀਦ ਹੈ ਕਿ ਖਬਰ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਤੇ ਰਿਪੀਟ, ਉਮੀਦ ਹੈ ਕਿ ਜਾਣਕਾਰੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਤੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿਸੇ ਦੀਆਂ ਮਜਬੂਰੀਆਂ ਦਾ, ਕਿਸੇ ਦੇ ਜਜ਼ਬਾਤਾਂ ਦਾ ਤੇ ਕਿਸੇ ਵੀ ਵਿਅਕਤੀ ਨਾਲ ਖਿਲਵਾੜ ਨਾ ਹੋ ਸਕੇ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਐਵੇਂ ਹੀ ਕਿਸੇ ਦੇ ਹੱਥਾਂ ਵਿੱਚ ਨਾ ਜਾਵੇ।